ਲਓ ਜੀ, ਹਿਮਾਚਲ ਨੇ ਆਪਣਾ ਸਵਾਗਤ ਕਰ ਦਿੱਤਾ ਪਹਾੜਾਂ ਦੇ ਨਾਲ। ਸੋਲਨ 42 ਤੇ ਸ਼ਿਮਲਾ 99। ਦੇਖਦੇ ਆਂ ਫਿਰ ਕਿੱਥੇ ਪਹੁੰਚਦੇ ਆ ਅੱਜ, ਸੋਲਨ ਪਹੁੰਚਿਆ ਜਾਂਦਾ ਕਿ। ਲਗਾਤਾਰ ਤਿੱਖੀ ਚੜ੍ਹਾਈ ਤੋਂ ਬਾਅਦ ਪੂਰੀ ਐਨ ਸਿਰੇ ਦੀ ਉਤਰਾਈ ਆਈ ਆ ਤੇ ਸੋਲਨ ਸੀਗਾ 12 ਕਿਲੋਮੀਟਰ ਦੇ ਨੇੜੇ, 7 ਕਿਲੋਮੀਟਰ ਰਹਿ ਗਿਆ। ਬਾਕੀ ਹਵਾ ਐਨ ਮੈਂ ਨਾ ਗੋਲੀ ਵਾਂਗੂ ਵੱਜਦੀ ਮੱਥੇ ਤੇ।
ਸਮਾਂ ਸਵੇਰ ਦੇ 6 ਵੱਜ ਗਿਆ ਤੇ ਆਪਾਂ ਉੱਠ ਖੜ੍ਹੇ ਸੀਗੇ। ਚੱਲਦੇ ਆਂ ਬੁਰਸ਼ ਬੁਰਸ਼ ਕਰਨ ਹੁਣ। ਜਿੱਪ ਖੁੱਲ੍ਹ ਨਹੀਂ ਰਹੀ, ਥੋੜ੍ਹੀ ਜਿਹੀ ਤੰਗੀ ਪਰੇਸ਼ਾਨੀ ਦੇ ਰਹੀ ਆ। ਬਾਕੀ ਦਿਨ ਚੜ੍ਹ ਗਿਆ ਪੂਰਾ ਵਧੀਆ। ਸਾਈਕਲ ਆਪਾਂ ਇੱਥੇ ਲੌਕ ਲਾਤੇ ਸੀਗੇ, ਸਮਾਨ ਸਮੂਨ ਆਪਣਾ ਖਿੱਲਰਿਆ ਪਿਆ। ਉੱਠ ਕੇ ਚੱਲਦੇ ਆਂ, ਬੁਰਸ਼ ਬੁਰਸ਼ ਕਰਦੇ ਆਂ, ਇਹ ਤੋਂ ਬਾਅਦ ਤਿਆਰੀ ਬੰਨ੍ਹਦੇ ਆਂ। ਇਹ ਸੀਗਾ ਆਪਣਾ ਘਰ ਤੇ ਘਰ ਆਪਣਾ ਸੀਗਾ ਸ਼ੈੱਡ ਦੇ ਥੱਲੇ ਮੰਦਿਰ ਦੇ ਵਿੱਚ। ਸਾਹਮਣੇ ਪਹਾੜ ਦਿਖਦੇ ਆ ਮਿੰਨੇ ਮਿੰਨੇ ਜਿਹੇ।
ਹਾਂਜੀ, ਸਾਰੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿੰਜੌਰ ਬਾਈਪਾਸ ਤੋਂ ਰਾਤ ਦਾ ਸਟੇ ਸੀਗਾ ਆਪਣਾ ਮੰਦਿਰ ਦੇ ਵਿੱਚ, ਟੈਂਟ ਲਾਇਆ ਹੋਇਆ ਸੀ ਆਪਾਂ। ਉੱਠ ਗਏ ਆ, ਸਮਾਂ ਹੋ ਗਿਆ ਹੋਣਾ 7:30 ਵਜੇ ਦਾ, ਤਿਆਰ ਸ਼ਿਆਰ ਹੋ ਗਏ ਆ। ਅੱਜ 26 ਨਵੰਬਰ ਸਾਲ 2025 ਤੇ ਚੱਲਦੇ ਆ ਹੁਣ ਇੱਥੋਂ ਆਪਾਂ ਪਿੰਨੀਆਂ ਖਾ ਕੇ ਤੇ ਮਾੜੀ ਮੋਟੀ ਚਾਹ ਪੀ ਲਾਂਗੇ ਤੇ ਪਾਉਣੇ ਆ ਚਾਲੇ। ਅੱਜ ਦਾ ਸਫ਼ਰ ਹੋਊਗਾ ਥੋੜ੍ਹਾ ਜਿਹਾ ਕਰੜਾ, ਕਿਉਂਕਿ ਪਹਾੜਾਂ ਨਾਲ ਮੱਥਾ ਲੱਗਣਾ। ਐਨਰਜੀ ਭਰਪੂਰ ਕਰਦੇ ਆਂ, ਸੇਬ ਸੂਬ ਆਪਣੇ ਕੋਲ ਪਏ ਆ, ਉਹ ਵੀ ਛਕ ਕੇ ਚੱਲਾਂਗੇ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਪਾਂ ਤੁਹਾਨੂੰ ਪਹਾੜਾਂ ਦੀ ਸੈਰ ਕਰਾਉਣੇ ਆ ਅੱਜ। 2-3 ਦਿਨ ਹੋ ਗਏ ਤੁਰਿਆਂ ਨੂੰ, ਅੱਜ ਪਹਾੜਾਂ ਨਾਲ ਕਰੜਾ ਮੱਥਾ ਲੱਗੂਗਾ। ਆ ਜਾਓ ਫਿਰ ਚੱਲਦੇ ਆ ਬਈ। ਟਾਈਮ ਹੋ ਗਿਆ ਜੀ 8 ਵੱਜ ਕੇ 15 ਮਿੰਟ ਦਾ। ਸਮਾਨ ਆਪਣਾ ਰੈਡੀ ਹੈ ਜਮਾਂ ਬਿਲਕੁਲ। ਗੱਡੀਆਂ ਐਨ ਤਿਆਰ ਬਰ ਤਿਆਰ ਨੇ। ਮਹਾਰਾਜ ਤੋਂ ਲੈ ਕੇ ਆਸਰਾ, ਚੱਲਦੇ ਆਂ ਮੰਦਿਰ ਸਾਹਮਣੇ। ਸਤਿਨਾਮ ਸ੍ਰੀ ਵਾਹਿਗੁਰੂ। ਪ੍ਰਮਾਤਮਾ ਭਲੀ ਕਰੇ ਜੀ, ਸਫ਼ਰ ਸੋਹਣਾ ਤੇ ਸੁਖਦਮਈ ਹੋਵੇ। ਗੁੱਗਾ ਮੇੜੀ ਮੰਦਿਰ ਹੈ ਜੀ ਇਹ, ਬਾਬਾ ਨਰਸਿੰਘ ਦੀਵਾਨ। ਇੱਧਰ ਸੂਰਜ ਦੇਵਤਾ ਜੀ ਨੂੰ ਵੀ ਨਮਸਕਾਰ। ਪਹਿਲਾਂ ਠੰਡ ਜਿਹੀ ਲੱਗ ਰਹੀ ਸੀਗੀ ਤੇ ਹੁਣ ਗਰਮੀ ਲੱਗਦੀ ਪਈ ਆ। ਬਾਕੀ ਚੱਲਦੇ ਆਂ। ਐਨਕਾਂ ਆਪਾਂ ਧੁੱਪ ਕਰਕੇ ਲਾਈਆਂ ਕਿਉਂਕਿ ਅੱਗੇ ਕੁਝ ਦਿਖਦਾ ਨਹੀਂ, ਧੁੱਪ ਜ਼ਿਆਦਾ ਤਿੱਖੀ ਹੁੰਦੀ ਆ। ਤੇ ਬਾਕੀ ਸਾਹਮਣੇ ਪਹਾੜਾਂ ਦੀਆਂ ਚੋਟੀਆਂ ਦਿਖ ਰਹੀਆਂ ਫਿੱਕੀਆਂ ਫਿੱਕੀਆਂ। ਲਓ ਜੀ, ਚੱਲ ਪਏ ਆਂ ਤੇ ਸਾਹਮਣੇ ਪਹਾੜਾਂ ਨਾਲ ਲੱਗ ਗਿਆ ਮੱਥਾ। ਦੇਖਦੇ ਆਂ ਅੱਜ ਕੀ ਬਣਦਾ ਤੇ ਕਿੰਨੀ ਕੁ ਵਾਟ ਨਿਕਲਦੀ ਆ। ਸਮਾਂ ਇਸ ਟਾਈਮ ਹੋ ਗਿਆ 8 ਵੱਜ ਕੇ 25 ਮਿੰਟ ਦਾ।
ਲਓ ਜੀ, ਹਿਮਾਚਲ ਨੇ ਆਪਣਾ ਸਵਾਗਤ ਕਰ ਦਿੱਤਾ ਪਹਾੜਾਂ ਦੇ ਨਾਲ। ਸੋਲਨ 42 ਤੇ ਸ਼ਿਮਲਾ 99। ਦੇਖਦੇ ਆਂ ਫਿਰ ਕਿੱਥੇ ਪਹੁੰਚਦੇ ਅੱਜ, ਸੋਲਨ ਪਹੁੰਚਿਆ ਜਾਂਦਾ ਕਿ ਨਹੀਂ ਪਹੁੰਚਿਆ ਜਾਂਦਾ। ਆਸੇ ਪਾਸੇ ਪਹਾੜ ਹੀ ਪਹਾੜ। ਤੇ ਇੱਧਰ ਸਾਈਕਲ। ਆਲੂ ਵਾਲੇ ਪਰੌਂਠੇ ਪਰੂੰਠੇ ਖਾ ਕੇ ਚੱਲਦੇ ਆਂ ਅੱਗੇ। ਬਿੱਲ ਆਪਾਂ ਦੇਣ ਲੱਗੇ ਸੀਗੇ, ਬਾਈ ਆ ਗਿਆ ਨਾਰਕੰਡੇ ਤੋਂ ਰਾਜੂ, ਉਹਨੇ ਆਪਣਾ ਬਿੱਲ ਦਿੱਤਾ। ਧੰਨਵਾਦ। ਚਲੋ ਚੰਗੇ ਲੋਕ ਇੱਧਰ ਵੀ ਵਾਧੂ ਹੈਗੇ ਨੇ।
ठीक है, बढ़िया।
क्या नाम है आपका?
लक्ष्मण।
लक्ष्मण, राजस्थान से?
हाँ।
और भाई कैसे हो?
और एकदम बढ़िया जी।
क्या नाम है आपका?
योगेश नाम है, बीकानेर।
बीकानेर, ठीक है, हम भी आएंगे बीकानेर घूमने।
बीकानेर आओ तो आना घर पे।
ठीक है, जरूर भाई।
खातिरदारी करेंगे।
कैसे हो भाई?
अच्छा हूँ मैं भी।
क्या नाम भाई आपका?
मेरा नाम पंकज है, मैं बीकानेर राजस्थान से हूँ।
इकट्ठे ही हो?
हाँ,
इकट्ठे एक साथ में आए घूमने।
और जी कैसे हो? बढ़िया है। क्या नाम है आपका? हाँ जी, भंवरलाल। आप भी बीकानेर से?
बीकानेर से।
बढ़िया, चलो बढ़िया है।
बढ़िया, ओके।
और चाचा जी कैसे हो?
बहुत बढ़िया।
क्या नाम है आपका?
श्री राम।
श्री राम। आप कहाँ से, यहीं से हो?
बीकानेर से।
अच्छा, इकट्ठे ही आए हो आप, हैं? ठीक है जी। और बढ़िया हो जी?
का टूर है।
अच्छा, पूरा बस टूर पे लेके आए हो? ठीक है ठीक है, बढ़िया बढ़िया, घूम रहे हो फिर तो सही। चलो बढ़िया है, बढ़िया है। और भाई सारे ठीक ठाक हो? एग्रीकल्चर का?
हाँ।
कोई मेला मूला या कोई कुछ?
मेला नहीं है, गवर्नमेंट टूर है एग्रीकल्चर का।
अच्छा, गवर्नमेंट टूर है, ठीक है ठीक है, बढ़िया बढ़िया, चलो बढ़िया है। ਬਾਕੀ ਬਈ ਪਹਾੜਾਂ ਦਾ ਆਨੰਦ ਵੀ ਲੈ ਕੇ ਆਓ, ਹੈ ਨਾ?
साथ में आनंद भी है।
हाँ, आनंद भी है, टूर भी है। ठीक है जी, अच्छा लगा मिलके आपसे। 1 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਰੁਕ ਗਏ ਸੀਗੇ ਢਾਬੇ ਤੇ ਰੋਟੀ ਰਾਟੀ ਖਾਣ ਵਾਸਤੇ। ਪਰੌਂਠੇ ਖਾ ਲਏ ਆਪਾਂ ਘਿਓ ਘਿਓ ਲਾਏ ਤੋਂ ਬਿਨਾਂ, ਨਹੀਂ ਤਾਂ ਜ਼ੋਰ ਲੱਗਦਾ ਬਾਅਦ ਚ ਔਖਾ ਹੁੰਦਾ ਘਿਓ ਘਿਓ ਲਾ ਕੇ। ਨੋਰਮਲ ਆਪਾਂ ਦਾਲ ਜੀ ਨਾਲ ਖਾ ਲਏ ਸੀਗੇ ਪਰੌਂਠੇ, ਚਾਹ ਪੀ ਲਈ। ਬਾਈ ਮਿਲ ਗਿਆ ਰਾਜੂ ਇੱਕ ਵਧੀਆ, ਕਹਿੰਦਾ ਪੰਜਾਬੀਆਂ ਨਾਲ ਵਧੀਆ ਪਿਆਰ ਆ ਬਾਈ ਦਾ। ਪੈਸੇ ਬਾਈ ਨੇ ਦੇ ਨਹੀਂ ਦਿੱਤੇ, ਪੈਸੇ ਦੇ ਗਿਆ ਆਪਣੇ। ਤੇ ਉਹ ਆਪਣੇ ਲੁਧਿਆਣੇ ਵੀ ਆਉਣ ਜਾਣ ਹੈਗਾ ਬਾਈ ਦਾ, ਹੈਗਾ ਇੱਥੇ ਨਾਰਕੰਡਾ ਸੇਬਾਂ ਦਾ ਕੰਮ। ਤੇ ਬਾਈ ਕਹਿੰਦਾ ਵੀ ਜਦੋਂ ਇੱਧਰ ਨਾਰਕੰਡਾ ਵਾਲੀ ਸਾਈਡ ਆਏ ਘੁੰਮਣ ਤੇ ਜ਼ਰੂਰ ਹੋ ਕੇ ਜਾਇਓ ਮੇਰੇ ਕੋਲੇ, ਉਹਨਾਂ ਦਾ ਨੰਬਰ ਦੇ ਕੇ ਗਿਆ ਆਪਦਾ। ਵਧੀਆ ਚੰਗੇ ਲੋਕ ਮਿਲ ਜਾਂਦੇ ਬਈ। ਬਾਕੀ ਬਾਈ ਕਹਿੰਦਾ ਵੀ ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ, ਸਿੱਖ, ਮੁਸਲਮਾਨ, ਹਿੰਦੂ, ਤੇ ਵਧੀਆ ਲੱਗਦਾ ਐ ਹਨਾ। ਤੇ ਬਾਕੀ ਰਾਜਸਥਾਨ ਵਾਲੇ ਬਾਈ ਆਏ ਸੀ, ਉਹਨਾਂ ਨਾਲ ਵੀ ਗੱਲਾਂ ਬਾਤਾਂ ਮਾਰੀਆਂ। ਬੀਕਾਨੇਰ ਕਹਿੰਦੇ ਆਏ ਤਾਂ ਜ਼ਰੂਰ ਹੋ ਕੇ ਜਾਇਓ ਆਪਣੇ। ਤੇ ਬਾਈ ਇੱਕ ਉਧਰ ਡਿਊਟੀ ਲੱਗੀ ਆ ਬਾਈ ਦੀ। ਤੇ ਇਧਰੋਂ ਆਪਾਂ ਕਮਲ ਢਾਬੇ ਤੋਂ ਪਰੌਂਠੇ ਖਾਧੇ ਸੀਗੇ। ਇੱਧਰ ਸਾਡੇ ਗੈਰੀ ਤੂਰ ਜੀ ਖੜੇ ਆ। ਕੀ ਹਾਲ ਚਾਲ ਨੇ ਜੀ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਵਧੀਆ। ਹੋਰ ਹੋਰ।
ਘਿਓ ਵਾਲਾ।
ਹੋਰ।
ਚੜ੍ਹਦੀ ਕਲਾ। ਬਹੁਤ ਵਧੀਆ ਸੀ।
ਹਾਂ, ਇੱਧਰ ਦੀਦੀ। ਹੋਰ ਜੀ ਠੀਕ ਠਾਕ ਹੋ ਜੀ? ਬੜੀਆ ਹੋ। ਪਰੌਂਠਾ ਸਵਾਦ ਸੀਗਾ।
ਚੱਲਦੇ ਆਂ। ਬਾਕੀ ਦੀਦੀ ਕੋਲੋਂ ਬਈ ਪਰੌਂਠੇ ਖਾ ਕੇ ਜਾਇਆ ਕਰੋ ਸਾਰੇ ਜਣੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਹੋਟਲ ਹੈਗਾ ਜੀ ਟਿੰਬਰ ਟ੍ਰੇਲ। ਜਿਹੜੀ ਤੁਸੀਂ ਆ ਦੇਖ ਸਕਦੇ ਟ੍ਰੇਲ ਜੀ ਉੱਪਰ ਜਾਂਦੀ, ਇਹਦੇ ਉੱਪਰ ਜਾਣ ਦਾ ਕਿਰਾਇਆ ਹੈਗਾ ਵਾ 1050 ਜਾਣ ਆਉਣ ਦਾ। ਹੋਟਲ ਦਾ ਜਿਹੜਾ ਕਿਰਾਇਆ ਇਹਦਾ ਹੈਗਾ ਵਾ 15,000 ਪਲੱਸ ਇੱਕ ਦਿਨ ਦਾ। ਕਾਫੀ ਵੱਡੀ ਗੱਲਬਾਤ ਆ ਤੇ ਆਪਾਂ ਹਜੇ ਨਹੀਂ ਜਾਂਦੇ ਗੇ। ਟਾਈਮ ਹੋ ਗਿਆ ਜੀ 10:15 ਦਾ। ਆਪਾਂ 1 ਘੰਟੇ 11 ਮਿੰਟ ਦੇ ਵਿੱਚ 8 ਕਿਲੋਮੀਟਰ ਕੱਢਿਆ ਮਸਾਂ, ਤੇ ਐਨ ਸਰੀਰ ਮੁੜਕੋ ਮੁੜਕੀ ਹੋ ਗਿਆ ਪੂਰਾ। ਜ਼ੋਰ ਜਾਣੀ ਪੂਰਾ ਲੱਗਿਆ ਹੋਇਆ ਅੱਜ। ਜ਼ੋਰ ਪਰਖਿਆ ਜਾਊਗਾ। ਮੇਜਰ ਨੂੰ ਕਹਿਣਾ ਪੈਣਾ ਵੀ ਬਦਾਮ 10 ਤੋਂ 20 ਕਰ ਦੇ ਕਿ ਨਹੀਂ। ਤੇ ਬਾਕੀ ਸਪੀਡ ਜਿਹੜੀ ਹੈਗੀ ਆ ਉਹ ਮਸਾਂ 7 ਕੁ ਦੀ ਆ, 5 7 5 7। ਨਾਰਮਲ ਵੈਸੇ ਬੰਦਾ ਚਲਾ ਲੈਂਦਾ 20 22 20 22, ਤੇ ਜਦੋਂ ਸਮਾਨ ਨਾ ਹੋਵੇ ਤਾਂ 25 25 ਤੋਂ ਵੀ ਪਲੱਸ ਹੋ ਜਾਂਦਾ। ਇੱਥੇ ਜਮਾਂ ਕੀੜੀ ਦੀ ਚਾਲ, ਪਰ ਹੌਲੀ ਹੌਲੀ ਕੱਛੂ ਵਾਂਗੂ ਚੱਲਦੇ ਚੱਲਦੇ ਪਹੁੰਚਾਂਗੇ। ਅੱਜ ਦੇਖਦੇ ਹਾਂ ਕਿੱਥੋਂ ਤੱਕ ਪਹੁੰਚਿਆ ਜਾਂਦਾ। ਹਾਰ ਨਹੀਂ ਮੰਨਦੇਗੇ, ਬਣੇ ਰਹੋ ਸਫ਼ਰ ਦੇ ਨਾਲ, ਮਤਲਬ ਦੱਬ ਕੇ ਸ਼ੇਅਰ ਕਰਦੇ ਰਹੋ ਤੇ ਫਿਰ ਸਾਡਾ ਜ਼ੋਰ ਹੋਰ ਦੁੱਗਣਾ ਹੋ ਜਾਊਗਾ। ਆ ਜਾਓ ਫਿਰ। ਬਾਕੀ ਬਾਜ ਬੂਜ ਉਡਾਰੀਆਂ ਲਾਉਂਦੇ ਫਿਰਦੇ ਅਸਮਾਨ ਦੇ ਵਿੱਚ ਪੂਰੇ। ਉਚਾਈ ਕਹਿ ਲਈਏ ਤਾਂ ਵੀ ਪੂਰੀ ਆ ਗਏ ਆਪਾਂ।
ਲੈਂਡ ਸਲਾਈਡ ਹੋਈ ਆ ਬਈ ਤੇ ਅੱਡੇ ਦਾ ਬੁਰਾ ਹਾਲ ਕਰਤਾ। ਪੱਥਰ ਜੇ ਉਹਨਾਂ ਤੇ ਘਰ ਆਏ ਆ। ਖਤਰਾ ਵੀ, ਚੱਲੀਏ ਸੇਵਕਾ।
ਵਲ ਖਾਂਦੇ ਖਾਂਦੇ ਉਹ ਉੱਥੇ ਜਾਣਾ ਜਿੱਥੇ ਉਹ ਘਰ ਜਾਂ ਟਰੱਕ ਟਰੁੱਕ ਖੜੇ ਦੇਖ ਰਹੇ ਹੋ ਤੁਸੀਂ। ਆਈਂ ਗੋਲ ਮੋਲ ਗੋਲ ਮੋਲ ਗੇੜੇ ਕੱਢ ਕੱਢ ਕੇ ਚੜ੍ਹੀ ਜਾਂਦੇ ਉਚਾਈਆਂ। ਮੱਥਾ ਲੱਗਿਆ ਹੋਇਆ, ਡੋਲਦੇ ਆਪਾਂ ਵੀ ਨਹੀਂ ਤੇ ਡੋਲਦੇ ਪਹਾੜ ਵੀ ਨਹੀਂ ਗੇ। ਲੱਗਣ ਤੋਂ ਬਾਅਦ ਜੂਸ ਪੀਣ ਆ ਗਏ ਬਾਈ ਕੋਲੇ। 60 ਦਾ ਗਲਾਸ ਸੀ, ਬਾਈ ਕਹਿੰਦਾ ਵੀ ਤੁਹਾਡੇ ਵਾਸਤੇ 50 ਦਾ। ਹੋਰ ਬਾਈ ਠੀਕ ਠਾਕ ਆ?
हाँ जी।
क्या नाम है आपका?
रमेश।
ਰਮੇਸ਼।
हाँ जी।
ਰਮੇਸ਼, ਜੂਸ ਐਂ ਬਣਾ ਦੇ ਵੀ ਪਹਾੜ ਜੇ ਉੱਡੇ ਫਿਰਨ ਬਸ, ਕਿ ਨਹੀਂ?
हाँ।
ਪਹਾੜ ਕ੍ਰੋਸ ਹੋ ਜਾਣ।
ठीक है।
ਠੀਕ ਆ, ਠੀਕ ਆ। ਕੁਲਚੇ, ਮੈਗੀ ਤੇ ਪਹਾੜ। ਇੱਧਰ ਰਮੇਸ਼ ਤੇ ਇੱਧਰ ਗੈਰੀ ਬਾਈ। ਉਚਾਈ ਵਧੀ ਜਾਂਦੀ ਆ ਤੇ ਜ਼ੋਰ ਲੱਗੀ ਜਾਂਦਾ ਪੂਰਾ। ਇੱਥੋਂ ਚੱਲ ਕੇ ਆਏ ਆ ਸੱਪ ਵਲ ਖਾ ਕੇ ਇੱਧਰ ਨੂੰ। ਹੁਣ ਵਾਰੀ ਆ ਗਈ ਆ ਕੌਫੀ ਦੀ। ਚੱਲਦੇ ਆ ਕੌਫੀ ਕੂਫੀ ਪੀ ਕੇ ਬਾਈ ਕੋਲੋਂ ਅੱਗੇ ਐਨਰਜੀ ਲੈ ਕੇ। ਇੱਧਰ ਸੈਟਅਪ ਲੱਗੀ ਜਾਂਦਾ।
ਇਹ ਇਧਰ ਆਪਣੀ ਕੌਫੀ ਡੋਜ਼ ਜਾਣੀ ਪੀ ਕੇ ਚੱਲਦੇ ਆ ਅੱਗੇ। ਇਹ ਤੋਂ ਬਾਅਦ ਲਾਉਣੇ ਇਹਨਾਂ ਨਾਲ ਮੱਥਾ। ਉੱਤੇ ਰੁਕੇ ਸੀ ਵੀ ਆਪਾਂ ਪਾਣੀ ਪੂਣੀ ਭਰ ਲਿਆ ਬੋਤਲਾਂ, ਚੱਲਦੇ ਆ ਹੁਣ ਇਹ ਤੋਂ ਅੱਗੇ। ਸਪੀਡ ਦੇਖੋ ਬਈ ਤੇ ਚੜ੍ਹਾਈ। 3 ਘੰਟੇ 14 ਮਿੰਟ ਹੋ ਗਏ, ਹਜੇ 23.5 ਕਿਲੋਮੀਟਰ ਆਏ ਆ ਮਸਾਂ ਆਪਾਂ। ਸਪੀਡ ਮਸਾਂ ਬਣਦੀ ਆ 6 ਦੀ ਤੇ ਵਿਊ ਬੜਾ ਘੈਂਟ ਆ। ਤੇ ਬਾਕੀ ਜ਼ੋਰ ਲੱਗਿਆ ਹੋਇਆ ਤੇ ਸੋਲਨ ਇੱਥੋਂ ਹੈਗਾ ਹਜੇ 23 ਕਿਲੋਮੀਟਰ ਦੂਰ। ਦੇਖਦੇ ਆ ਪਹੁੰਚਿਆ ਜਾਂਦਾ ਕਿ ਕਿੱਦਾਂ, ਕੀ ਹਿਸਾਬ ਕਿਤਾਬ ਆ। ਮੌਸਮ ਵਧੀਆ ਸੈੱਟ ਆ, ਪਰ ਠੰਡ ਦੇ ਵਿੱਚ ਵੀ ਆਪਾਂ ਨੂੰ ਗਰਮੀ ਲੱਗ ਰਹੀ ਐ, ਐਨ ਪੂਰਾ ਸਰੀਰ ਭਿੱਜਿਆ ਹੋਇਆ। ਬਾਕੀ ਤੁਸੀਂ ਸ਼ਕਲ ਤੋਂ ਅੰਦਾਜ਼ਾ ਲਾ ਸਕਦੇ ਆ ਵੀ ਕਿਵੇਂ ਹੋ ਸਕਦੀ ਆ। ਇੰਨਾ ਜ਼ਿਆਦਾ ਥੱਕੇ ਵੀ ਨਹੀਂ ਵੈਸੇ, ਕਿਉਂਕਿ ਆਪਾਂ ਥੋੜਾ ਜਿਹਾ ਚੱਲਦੇ ਆ ਫੇਰ ਰੁਕ ਜਾਂਦੇ ਆ, ਚੱਲਦੇ ਆ ਫੇਰ ਰੁਕ ਜਾਂਦੇ ਆ, ਵੀ ਬ੍ਰੇਕਾਂ ਮਾਰ ਮਾਰ ਕੇ। ਹੋ ਸਕਦਾ ਕੱਲ੍ਹ ਨੂੰ ਸ਼ਿਮਲੇ ਪਹੁੰਚ ਜਾਈਏ ਤੇ ਹੋ ਸਕਦਾ ਪਰਸੋਂ ਪਹੁੰਚੀਏ। ਤੇ ਬਾਕੀ ਡਿਫਰੈਂਸ ਦਿਖਾ ਦਈਏ ਤੁਹਾਨੂੰ, ਇਹ ਆਪਾਂ ਸਾਰਾ ਰਾਹ ਚੜ੍ਹ ਕੇ ਹੀ ਕਰ ਰਹੇ ਹਾਂ ਹਜੇ ਤੱਕ। ਤੇ ਬਾਕੀ ਦੇਖਦੇ ਹਾਂ, ਜਿਹੜਾ ਦੇਸੀ ਸਾਈਕਲ ਹੁੰਦਾ ਉਹਦਾ ਔਖਾ ਹੋ ਜਾਂਦਾ ਥੋੜਾ ਜਿਹਾ, ਤੇ ਜਿਵੇਂ ਕਹਿ ਦਿੰਦੇ ਆ ਵੀ ਰੁਪਈਏ ਵੱਧ ਲਾਤੇ ਤੇ ਐਂ ਲਾਤੇ, ਤੇ ਇਹ ਨਜ਼ਾਰਾ ਬਾਈ ਦੇਖ ਸਕਦੇ ਹੋ ਤੁਸੀਂ, ਐਂ ਜਾਂਦਾ ਏਡੇ ਏਡੇ ਪਹਾੜਾਂ ਦੇ ਬੁੱਕ ਦਾ। ਹੋ ਗਿਆ 2:23 ਮਿੰਟ ਦਾ। ਆਪਾਂ 3.5 ਘੰਟੇ ਦੇ ਵਿੱਚ 26 ਕਿਲੋਮੀਟਰ ਆਏ ਆ ਮਸਾਂ। ਸੋਲਨ ਹਜੇ ਪਿਆ 17 ਕਿਲੋਮੀਟਰ ਹੋਰ। ਦੇਖਦੇ ਆ ਪਹੁੰਚਿਆ ਜਾਂਦਾ ਕਿ ਨਹੀਂ ਪਹੁੰਚਿਆ ਜਾਂਦਾ। ਚੜ੍ਹਾਈਆਂ ਖਤਰਨਾਕ ਤੋਂ ਖਤਰਨਾਕ ਹੁੰਦੀਆਂ ਜਾਂਦੀਆਂ। ਭੁੱਖ ਲੱਗੀ ਸੀ, ਆਪਣੇ ਕੋਲ ਸੇਬ ਸੀਗੇ, ਬਾਈ ਨੇ ਪਰਸੋਂ ਦੇ ਦਵਾਏ ਹੋਏ ਸੀਗੇ ਤੇ ਆਪਣਾ ਅੱਜ ਸਾਥ ਦੇਣਗੇ। ਖਾਂਦੇ ਆ ਤੇ ਖਾ ਕੇ ਚੱਲਦੇ ਆ ਅੱਗੇ। ਬਾਕੀ ਇੱਥੇ ਆ ਰਹੇ ਅਸੀਂ, ਇੱਥੇ ਰੁਕੇ ਸੀ, ਲੱਕੜਾਂ ਲੁੱਕੜਾਂ ਜਿਹੀਆਂ ਕੱਟ ਕੇ ਰੱਖੀਆਂ ਆ।
ਪਹੁੰਚ ਗਏ ਆਪਾਂ ਹੈਗੇ ਆ ਦਕਸ਼ਾਈ ਛਾਉਣੀ ਮੇ ਆਪਕਾ ਸਵਾਗਤ ਹੈ। ਇੱਥੇ ਜੇ ਪਹੁੰਚ ਗਏ ਆਪਾਂ ਬਈ। ਸੇਬ ਸੂਬ ਖਾ ਕੇ, ਪੰਜੀਰੀ ਖਾ ਕੇ ਆਪਾਂ ਚੱਲ ਪਏ ਸੀਗੇ। ਤੇ ਬਾਕੀ ਇੱਧਰ ਪਹਾੜਾਂ ਦਾ ਅਸਲੀ ਦ੍ਰਿਸ਼ ਸ਼ੁਰੂ ਹੋ ਗਿਆ, ਦ੍ਰਿਸ਼ ਕਹਿ ਸਕਦੇ ਹਾਂ ਜੀ। ਦਰਖਤ ਦਰੁਖਤ ਆ ਗਏ ਪਹਾੜਾਂ ਵਾਲੇ ਤੇ ਵਧੀਆ ਮਾਹੌਲ ਬਣਦਾ ਜਾਂਦਾ ਅੱਗੇ ਅੱਗੇ, ਪਰ ਹਨੇਰਾ ਵੀ ਆਪਾਂ ਨੂੰ ਪਊਗਾ ਅੱਜ ਮੈਨੂੰ ਲੱਗਦਾ ਜਿੱਥੋਂ ਤੱਕ। ਚੱਲਦੇ ਆਂ, ਦੇਖਦੇ ਆਂ, ਕੋਸ਼ਿਸ਼ ਕਰਦੇ ਕਿੱਥੇ ਪਹੁੰਚਦੇ ਆਂ। ਲਗਾਤਾਰ ਤਿੱਖੀ ਚੜ੍ਹਾਈ ਤੋਂ ਬਾਅਦ ਪੂਰੀ ਐਨ ਸਿਰੇ ਦੀ ਉਤਰਾਈ ਆਈ ਆ ਤੇ ਸੋਲਨ ਸੀਗਾ 12 ਕਿਲੋਮੀਟਰ ਦੇ ਨੇੜੇ, 7 ਕਿਲੋਮੀਟਰ ਰਹਿ ਗਿਆ। ਤੇ ਬਾਕੀ ਹਵਾ ਐਨ ਮੈਂ ਨਾ ਗੋਲੀ ਵਾਂਗੂ ਵੱਜਦੀ ਮੱਥੇ ਤੇ। ਸਪੀਡ ਜਿਹੜੀ ਸਾਈਕਲ ਦੀ ਸੀਗੀ 45 ਤੋਂ ਪਲੱਸ, 48 48 ਦੀ ਸਪੀਡ ਹੋ ਗਈ ਸੀ। ਬਾਕੀ ਸਾਹਮਣੇ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਐਨ ਘੈਂਟ ਮੌਸਮ, ਠੰਡਾ ਠਾਰ। ਸੋਲਨ ਸ਼ਹਿਰ ਸਾਹਮਣੇ ਦੇਖ ਰਹੇ ਹੋ ਤੁਸੀਂ, ਬੜਾ ਵਧੀਆ ਵਾ, ਧੁੱਪ ਪੈ ਰਹੀ ਆ, ਪਹਾੜ ਤੇ ਵਸਿਆ ਸ਼ਹਿਰ ਸੋਲਨ। ਤੇ ਆਪਾਂ ਨੂੰ ਆਏ ਸੀਗਾ ਵੀ ਔਖੇ ਪਹੁੰਚਾਂਗੇ ਹਨੇਰੇ, ਪਰ ਢਲਾਣ ਐਸੀ ਆਈ ਵੀ ਸ਼ਰਧਾ ਰੱਖੋ ਸਭ ਕੁਝ ਹੋ ਜਾਂਦਾ ਤੇ ਸਿੱਧਾ ਸ਼ਹਿਰ ਦੇ ਵਿੱਚ ਪਹੁੰਚ ਗਏ। ਤੇ ਬਾਕੀ ਗੁਰਦੁਆਰਾ ਸਾਹਿਬ ਇੱਥੋਂ ਰਹਿ ਗਿਆ ਵਾ 1 ਕਿਲੋਮੀਟਰ ਦੂਰ, ਚੱਲ ਕੇ ਦੇਖਦੇ ਆ, ਕਮਰੇ ਦਾ ਪੁੱਛਦੇ ਆ, ਦੇਖਦੇ ਆ ਵੀ ਕਿਵੇਂ ਮਿਲਦਾ ਆਪਾਂ ਨੂੰ ਕਮਰਾ, ਵੀ ਫ੍ਰੀ ਮਿਲਦਾ ਜਾਂ ਕਿੱਦਾਂ। ਤੇ ਬਾਕੀ ਅੱਜ ਦਾ ਸਫ਼ਰ ਆਪਣਾ 48 ਕਿਲੋਮੀਟਰ ਹੋਇਆ, ਸਮਾਂ 4:15 ਦਾ ਹੋ ਗਿਆ। ਅੱਜ ਸਾਈਕਲ ਆਪਾਂ ਚਲਾਇਆ ਹੈਗਾ ਵਾ 5 ਘੰਟੇ, 5 5.5 ਘੰਟੇ। ਚੱਲਦੇ ਆ ਹੁਣ ਫਿਰ, ਬਣੇ ਰਹੋ ਜੀ। ਠੀਕ ਹੈ ਜੀ, ਗੁਰਦੁਆਰਾ ਸਿੰਘ ਸਭਾ ਸਪੁਰਨ ਸੋਲਨ ਹਿਮਾਚਲ ਪ੍ਰਦੇਸ਼। ਪੁੱਛਦੇ ਆ ਬਾਬਾ ਜੀ ਨੂੰ ਕਮਰਾ। ਕਮਰਾ ਆਪਾਂ ਨੂੰ ਮਿਲ ਗਿਆ, ਇਧਰੋਂ ਆਪਾਂ ਥੱਲੇ ਆ ਗਏ ਤੇ 120 ਰੁਪਏ ਪਰ ਪਰਸਨ ਕਮਰਾ, ਇੱਕ ਜਣੇ ਦੇ 120 ਰੁਪਏ ਬਾਬਾ ਜੀ ਨੇ ਪਹਿਲੇ ਬੋਲ ਤੇ ਕਮਰਾ ਆਪਾਂ ਨੂੰ ਦੇਤਾ। ਤੇ ਸ਼ੀਸ਼ਾ ਵੀ ਲੱਗਿਆ ਹੋਇਆ ਇਧਰ ਬੋਰਡ। ਬਾਕੀ ਫੋਨ ਫਾਨ ਆਪਾਂ ਚਾਰਜ ਲਾਤੇ ਸਮਾਨ ਖੋਲ ਕੇ ਤੇ ਸਾਈਕਲ ਬਾਹਰ ਲੋਕ ਲਾਤੇ। ਕਮਰਾ ਹੈਗਾ ਆਪਣਾ ਆਹ, ਦੋ ਬੈੱਡ ਇੱਧਰ ਲੱਗੇ, ਇੱਕ ਇੱਧਰ, ਸਮਾਨ ਸਮੂਨ ਇੱਧਰ ਪਿਆ ਆਪਣਾ। ਲੰਗਰ ਪ੍ਰਸ਼ਾਦਾ ਛਕਦੇ ਆ ਹੁਣ। ਤੇ ਇੱਧਰ ਪਹਿਲਾ ਕੰਮ ਜਿਹੜਾ ਜ਼ਰੂਰੀ ਸੀਗਾ ਚਾਰਜ ਲਾਉਣ ਵਾਲਾ, ਉਹ ਆਪਾਂ ਕਰ ਦਿੱਤਾ। ਹੁਣ ਚੱਲਦੇ ਆ ਪ੍ਰਸ਼ਾਦਾ ਛਕਣ ਤੇ ਇਦੋਂ ਬਾਅਦ ਵੀਡੀਓ ਵੂਡੀਓ ਵਾਲਾ ਕੰਮ ਕਰਾਂਗੇ ਤੇ ਫਿਰ ਰੈਸਟ ਕਰਾਂਗੇ ਇੱਥੇ। ਬਾਕੀ ਠੀਕ ਠਾਕ ਅੱਜ ਜ਼ੋਰ ਪੂਰਾ ਲੱਗਿਆ ਤੇ ਅੱਜ ਬਦਾਮ ਫਿਰ ਭਿਉਵਾਂਗੇ ਤਾਂ ਕਰਕੇ। ਤੇ ਇੱਧਰ ਦਾ ਮਾਹੌਲ ਕੁਛ ਬਲਰ ਜਿਹਾ ਹੀ ਆ ਕਿਉਂਕਿ ਸ਼ੀਸ਼ਾ ਸਾਫ਼ ਕਰਨ ਵਾਲਾ।
7:30 ਦਾ ਹੋ ਗਿਆ ਤੇ ਆਪਾਂ ਰੋਟੀ ਰੂਟੀ ਖਾ ਕੇ ਵੀਡੀਓ ਦੇ ਚੱਕਰਾਂ 'ਚ ਹੋ ਗਏ ਸੀਗੇ, ਵੀਡੀਓ ਅਪਲੋਡ ਕਰਨ ਲੱਗ ਗਏ, ਨੈਟਵਰਕ ਚੰਗਾ ਸੀਗਾ। ਬਾਕੀ ਲੋਈ ਲੈ ਲਈ, ਠੰਡ ਜ਼ਿਆਦੇ ਤੇ ਪੰਜੀਰੀ ਚੱਕ ਲਈ, ਦੁੱਧ ਦੁੱਧ ਪੀਣ ਚੱਲੇ ਸੀਗੇ। ਤੇ ਬਾਈ ਵਰਗੇ ਇੱਧਰ ਸੀਗੇ। ਹਾਂਜੀ, ਕੀ ਹਾਲ ਚਾਲ ਨੇ ਜੀ?
बढ़िया जी बढ़िया।
क्या नाम है भाई आपका?
कबीर कबीर कबीर।
कबीर।
हाँ जी।
सोलन से आप?
हाँ जी, लोकल है।
ठीक है, कैसे हो भाई?
बढ़िया जी बढ़िया।
क्या नाम है भाई आपका?
विवेक।
विवेक। और पढ़ते हो कि क्या करते हो?
हाँ जी। पढ़ते हैं जी।
कौन सी क्लास में?
BCA first year.
BCA, ठीक है। इधर ही? इधर ही है कॉलेज?
हाँ जी। हाँ जी, हाँ जी।
ठीक है, चलो बढ़िया। घर पे बढ़िया है?
सब बढ़िया, आप सुनाओ।
बढ़िया जी। और भाई कैसे हो जी?
हाँ जी बढ़िया भैया।
क्या नाम भाई आपका?
जी मैं शिवांश है। हाँ जी।
शिवांश, आप भी BCA?
नहीं जी, मैं +2 में हूँ।
+2, ठीक है, ठीक है, ठीक है।
हाँ जी।
और बढ़िया सब?
हाँ जी। हाँ जी बढ़िया, आप बढ़िया?
बढ़िया बढ़िया।
जी हमने देखा आप वहाँ पंजाब से आए हिमाचल।
ਠੀਕ ਹੈ, ਠੀਕ ਹੈ।
हाँ जी।
ਤੇ ਬਾਈ ਵਰਗੇ ਆਪਣੇ ਸਾਈਕਲਾਂ ਕੋਲੇ ਖੜੇ ਸੀਗੇ, ਇਹਨਾਂ ਨੇ ਆਪਾਂ ਨੂੰ ਫੋਲੋ ਤੇ ਸਬਸਕ੍ਰਾਈਬ ਕੀਤਾ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
धन्यवाद जी।
ਠੀਕ ਹੈ, ਮਿਲਤੇ ਹੈਂ ਫਿਰ ਕਭੀ।
ओके भैया।
ਚੱਲਦੇ ਆਂ ਬਾਈ ਚਾਹ ਪੀਣ। ਓਕੇ ਬਾਈ, ਧੰਨਵਾਦ ਜੀ, ਧੰਨਵਾਦ।
यही है।
ਇਹ ਗੈਰੀ ਬਾਈ ਕਾ ਹੈ।
अच्छा, आपका अलग है।
ਲੋ ਵੀ ਇੱਧਰ ਆ ਗਈ ਹੈ ਚਾਹ ਦੇ ਨਾਲ ਪੰਜੀਰੀ, ਠੰਡ ਦੂਰ ਕੀਤੀ ਜਾਊਗੀ ਕਿ ਨਹੀਂ ਬਾਈ? ਇਹਦੇ ਤਾਂ ਹਜੇ ਬੈਲਟ ਬੁਲਟ ਵੀ ਨਹੀਂ ਲਾਈ ਸੀਗੀ।
ਦੱਸਾਂ ਜਿਵੇਂ ਤੈਨੂੰ ਮੈਂ ਕੱਲ੍ਹ ਨਹੀਂ ਤੈਨੂੰ ਮੈਂ ਕੱਲ੍ਹ ਹੱਥ ਦਿਖਾਏ ਸੀਗੇ ਤੇ ਲੱਗੇ ਕਿਵੇਂ ਸੀ, ਆਹ ਦੇ ਲੈ, ਜਿਵੇਂ ਮੈਂ ਉੱਥੇ ਮਿਸਤਰੀ ਨਾਲ ਦਿਹਾੜੀ ਕਰਕੇ ਆਇਆ ਹੁੰਦਾ।
ਠੰਡ ਪੂਰੀ ਲੱਗ ਰਹੀ ਹੈ।
ਬਾਈ ਸਹੀ ਆ, ਦੇਖ ਆ ਦੇਖ ਨਾ, ਕਿਉਂਕਿ ਆਪਾਂ ਰੋਜ਼ ਹੁਣ ਹਾਂ ਮਿੱਟੀ ਰੋਜ਼ ਵੀ ਆ, ਚੱਲ ਹਨਾ ਸਾਰਾ ਕੁਝ ਬਾਈ ਬਾਹਰ ਆ ਕੇ ਪਤਾ ਲੱਗਦਾ ਸੌਂ ਲੱਗੇ।
ਠੰਡ ਦੇ ਵਿੱਚ ਬੁਰਾ ਹਾਲ ਹੋ ਜਾਂਦਾ ਹੱਥਾਂ ਦਾ, ਜਿਵੇਂ ਬੁੜੀਆਂ ਭਾਂਡੇ ਮਾਂਜਦੀਆਂ ਹੁੰਦੀਆਂ ਉਵੇਂ ਹੱਥ ਹੋ ਗਏ 2 ਦਿਨਾਂ 'ਚ ਹੀ। ਰਜਾਈ 'ਚ ਬੈਠਿਆਂ ਕੁਛ ਨਹੀਂ ਪਤਾ ਲੱਗਦਾ ਬਾਈ। ਤੇ ਪੀਂਦੇ ਆ ਚਾਹ ਬਈ ਤੇ ਪੈਂਦੇ ਆ ਰਾਹ ਇਹ ਤੋਂ ਬਾਅਦ। ਗੁਰਦੁਆਰਾ ਸਾਹਿਬ ਆ ਤੇ ਨੰਬਰ ਵੀ ਸਕਰੀਨ 'ਤੇ ਚੱਲੀ ਜਾਂਦੇ ਤੇ ਇੱਧਰ ਲਿਖੇ ਵੀ ਹੋਏ ਆ। ਜੇ ਕਿਸੇ ਨੇ ਰਾਤ ਰੁਕਣਾ ਹੋਵੇ ਤਾਂ ਨੰਬਰ 'ਤੇ ਸੰਪਰਕ ਕਰ ਸਕਦੇ, ਰੂਮ ਬਣੇ ਹੋਏ ਆ। ਆਪਾਂ ਨੂੰ ਤਾਂ 125 ਕੁ ਰੁਪਈਏ ਕਿਰਾਇਆ ਬੋਲਿਆ ਸੀ ਤੇ ਆਧਾਰ ਕਾਰਡ ਹਜੇ ਤੱਕ ਲਏ ਤਾਂ ਹੈ ਨਹੀਂ ਗੇ। ਤੇ ਬਾਕੀ ਦੇਖੋ ਵੀ ਕੀ ਕਹਿੰਦੇ ਆ ਸਵੇਰੇ, ਵੀ ਸਵੇਰੇ ਦੇਖਦੇ ਆ ਕਿੰਨੇ ਕੁ ਵਜੇ ਜਾਣਾ, ਉਦੋਂ ਪੁੱਛਦੇ ਆ ਵੀ ਕੀ ਹਿਸਾਬ ਕਿਤਾਬ ਆ। ਤੇ ਲੰਗਰ ਆਪਾਂ ਛਕ ਲਿਆ ਸੀਗਾ, ਉਹ ਕਿਸੇ ਦਾ ਲੱਗਿਆ ਹੋਇਆ ਸੀ। ਬਾਕੀ ਲੰਗਰ ਦੇ ਪ੍ਰਬੰਧ ਦਾ ਆਪਾਂ ਨੂੰ ਪਤਾ ਨਹੀਂ ਕਿਉਂਕਿ ਹੁਣ ਤਾਂ ਜਿੰਦਾ ਲੱਗਿਆ ਹੋਇਆ। ਤੇ ਪਾਣੀ ਵੀ ਗਰਮ ਆ ਰਿਹਾ ਸੀ ਪਹਿਲਾਂ ਤਾਂ ਟੂਟੀਆਂ ਦੇ ਵਿੱਚ। ਦੇਖਦੇ ਹਾਂ ਸਵੇਰੇ ਜੇ ਪਾਣੀ ਹੋਇਆ ਗਰਮ ਤਾਂ ਨਹਾ ਲਾਂਗੇ। ਆਪਾਂ ਨੂੰ ਹੋ ਗਿਆ ਅੱਜ 3 ਦਿਨ, ਕਿਉਂਕਿ ਆਪਾਂ ਨਹਾਤੇ ਸੀਗੇ ਜਦੋਂ ਲੁਧਿਆਣੇ ਤੁਰੇ ਸੀਗੇ, ਨਾ ਚੰਡੀਗੜ੍ਹ ਨਹਾਤੇ ਆਪਾਂ ਤੇ ਨਾ ਕੱਲ੍ਹ ਤੇ ਨਾ ਹੀ ਅੱਜ। ਮਤਲਬ ਅੱਜ 2 ਦਿਨ ਹੋ ਗਏ, ਕੱਲ੍ਹ ਨੂੰ ਤੀਜਾ ਹੋ ਜਾਊਗਾ। ਤੇ ਦੇਖਦੇ ਹਾਂ ਪਾਣੀ ਸਵੇਰੇ ਠੰਡਾ ਮਿਲਦਾ ਕਿ ਕਿਵੇਂ ਆ।
ਫਿਰ ਨਹਾਵਾਂਗੇ। ਤੇ ਬਾਕੀ ਸਾਈਕਲ ਸੂਕਲ ਕਰਦੇ ਆ ਅੰਦਰ ਹੁਣ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਸਤਿਕਾਰ ਦੇ ਰਹੇ ਹੋ। ਅੱਜ ਆਪਣੇ 1000 ਸਬਸਕ੍ਰਾਈਬਰ ਪੂਰੇ ਹੋ ਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਰਿਆਂ ਦੇ ਕਰਕੇ ਆਪਾਂ ਅੱਜ ਮਤਲਬ ਇੱਥੋਂ ਤੱਕ ਪਹੁੰਚੇ ਆ ਤੇ ਅੱਗੇ ਵੀ ਤੁਸੀਂ ਪਹੁੰਚਾਉਣਾ। ਜਿਵੇਂ 1K ਹੋਏ ਆ ਉਵੇਂ 10K ਆਪਣੇ ਤੁਸੀਂ ਕਰਵਾਉਣੇ ਆ। ਤੁਹਾਡਾ ਧੰਨਵਾਦ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਖੜੇ ਹੈਗੇ ਆ ਸੋਲਨ ਦੇ ਵਿੱਚ, ਕੱਲ੍ਹ ਨੂੰ ਹੋ ਸਕਦਾ ਆਪਾਂ ਸ਼ਿਮਲੇ ਪਹੁੰਚ ਜਾਈਏ ਤੇ ਬਾਕੀ ਰੱਬ ਨੂੰ ਪਤਾ ਵਾ, ਤੇ ਕਿਉਂਕਿ ਚੜ੍ਹਾਈਆਂ ਚੜੂਈਆਂ ਜ਼ਿਆਦੇ ਆ। ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਰੱਬ ਰਾਖਾ। ਮਿਲਦੇ ਆ ਜੀ ਫਿਰ ਕੱਲ੍ਹ ਨੂੰ।